ਹਾਂਜੀ, ਕੀ ਹਾਲ ਚਾਲ ਨੇ ਤੇ ਸਵਾਗਤ ਹੈ ਤੁਹਾਡਾ 26ਵੇਂ ਵਲੌਗ ਦੇ ਵਿੱਚ। ਤੇ ਅੱਜ ਵਲੌਗ ਦੀ ਸ਼ੁਰੂਆਤ ਗੁਰੂ ਘਰ ਤੋਂ ਕਰਦੇ ਹਾਂ। ਰਾਤ ਸਟੂਡੀਓ ਰੁਕੇ ਸੀਗੇ, ਤਾਂ ਕਰਕੇ ਸਵੇਰੇ ਸਵੇਰੇ ਦਰਸ਼ਨ ਕਰਨ ਆਏ ਸੀਗੇ ਵੀ ਚਲੋ ਨਾਲੇ ਨਮਸਕਾਰ ਕਰ ਜੀਏ, ਨਾਲ ਲੰਗਰ ਪ੍ਰਸ਼ਾਦਾ ਛਕੀਏ, ਨਹਾ ਨੂੰ ਜਾਈਏ। ਤੇ ਨਹਾ ਨੂੰ ਕੇ ਲੰਗਰ ਪ੍ਰਸ਼ਾਦਾ ਛਕ ਕੇ ਹੁਣ ਆਪਾਂ ਚੱਲੇ ਆਂ ਆਪਣੇ ਸਟੂਡੀਓ ਨੂੰ, ਕਿਉਂਕਿ ਰਾਤ ਵੀ ਸੌਂਦਿਆਂ ਨੂੰ ਸਵੇਰੇ 4 ਵੱਜ ਗਏ ਸੀਗੇ ਤੇ ਲੇਟ ਉੱਠੇ, ਤਾਂ ਕਰਕੇ ਲੇਟ ਹੋ ਗਏ। ਬਾਕੀ ਸੰਗਤ ਦੇਖੋ, ਦਿਨੋਂ ਦਿਨ ਭੀੜ ਵੱਧਦੀ ਜਾ ਰਹੀ ਹੈ, ਜਿਵੇਂ ਜਿਵੇਂ ਦਸੰਬਰ ਨੇੜੇ ਆ ਰਿਹਾ ਭੀੜ ਵੱਧਦੀ ਜਾ ਰਹੀ ਆ। ਤੇ ਸਰ, ਤੁਹਾਨੂੰ ਸਵੇਰੇ ਸਵੇਰੇ ਅੱਜ ਕਾਲੇ ਛੋਲਿਆਂ ਦੀ ਸਬਜ਼ੀ ਤੇ ਨਾਲ ਚੌਲ ਖਾ ਕੇ ਕਿੱਦਾਂ ਦਾ ਫੀਲ ਹੋ ਰਿਹਾ ਹੈ?
ਆਨੰਦ।
ਇਹ ਤਾਂ ਹੀ ਵਿੱਚ ਪਨੀਰ ਪਾਇਆ ਹੋਇਆ ਸੀਗਾ, ਡੀਕੀ ਗਿਆ 5 ਮਿੰਟ, ਕਹਿੰਦਾ ਹੁਣ ਆਇਆ ਸਬਜ਼ੀ ਵਾਲਾ, ਹੁਣ ਆਇਆ। ਪਰ ਮੈਂ ਦੇਖਾਂ ਮੈਂ ਵੀ ਮੈਂ ਤਾਂ ਚੱਲਦਾ ਆ, ਇਹ ਤਾਂ ਅੱਜ ਛੋਲੇ ਖਾ ਕੇ ਆਊਗਾ।
ਹਾਂ, ਚਾਹ ਗੁਰੂ ਘਰ ਦੀ, ਬਿਸਕੁਟ ਆਪਦੇ ਪਰਸਨਲ।
ਆਪਦੇ, ਉਹ ਕਿਆ ਬਾਤ, ਕਿਆ ਬਾਤ। ਪਰ ਜੋ ਮਰਜ਼ੀ ਆ ਕੰਟੀਨ ਦੀ ਚਾਹ ਜਿੱਥੇ, ਪਰ ਆ ਜਿਹੜਾ ਗੁਰੂ ਘਰ ਆ ਕੇ ਚਾਹ ਪੀਂਦੇ ਆ ਨਾ, ਇਹਦਾ ਵੱਖਰਾ ਹੀ ਆਨੰਦ ਆ। ਰਾਤ ਲੱਸੀ ਪੀਤੀ, ਉਹ ਵੀ ਬਸ ਸਿਰਾ ਹੀ ਸੀਗੀ। ਤੇ ਉਹ ਜੀ ਆਪਾਂ ਹੁਣ ਚੱਲੇ ਆ ਸਟੂਡੀਓ। ਰਾਤ ਵੀ ਉੱਥੇ ਲੰਘ ਗਈ, ਫੇਰ ਚੱਲੇ ਗਏ ਨੇ ਉੱਥੇ ਵੀ ਨਾ ਜੀ ਨਹੀਂ ਲੱਗਦਾ, ਕੀ ਕਰੀਏ।
ਸਤ।
ਚਲੋ ਜੀ, ਦਿਨ ਤਾਂ ਪਤਾ ਨਹੀਂ ਅੱਜ ਦਾ ਕਿਵੇਂ ਲੰਘ ਗਿਆ। ਤੇ ਕੰਮ ਕੁੰਮ ਕਰਕੇ ਇੱਕ ਰਾਤ ਥੋੜਾ ਜਿਹਾ ਪੰਗਾ ਪੈ ਗਿਆ ਸੀਗਾ, ਉਹਨੂੰ ਸੌਰਟ ਆਊਟ ਕਰਕੇ ਆਪਾਂ ਚੱਲੇ ਆ ਘਰ, ਕਿਉਂਕਿ ਵੈਸੇ ਵੀ ਰਾਤ ਦੇ ਥੱਕੇ ਹੋਏ ਸੀਗੇ, ਨੀਂਦਾਂ ਪੂਰੀਆਂ ਨਹੀਂ ਹੋਈਆਂ। ਉਹ ਨਾਲ ਦੇ ਬਿਮਾਰ ਪ੍ਰਾਣੀ ਨੂੰ ਨੀਂਦ ਆ ਰਹੀ ਸੀਗੀ, ਤਾਂ ਕਰਕੇ ਕਹਿੰਦਾ ਵੀ ਆਪਾਂ ਚੱਲਦੇ ਹਾਂ, ਕੱਲ੍ਹ ਨੂੰ ਫੇਰ ਆਉਣਾ ਆ, ਕੱਲ੍ਹ ਨੂੰ ਕੰਮ ਵੀ ਕਰਨਾ ਆ ਨਾ। ਸੋ ਤਾਂ ਕਰਕੇ ਚਲੋ ਦੇਖਦੇ ਹਾਂ, ਰਾਹ 'ਚ ਦਿਖਾਉਂਦੇ ਹਾਂ ਤੁਹਾਨੂੰ ਕੁਛ। ਆ ਜਾਓ ਫਿਰ, ਅੱਜ ਲੱਭਦੇ ਹਾਂ ਕੁਛ ਨਵਾਂ ਜਿਹਾ ਨਾ, ਨਵਾਂ ਐਕਸਪਲੋਰ ਕਰਦੇ ਹਾਂ। ਆਜੋ ਆਜੋ। ਤੇ ਲਓ ਜੀ, ਆਪਾਂ ਆ ਗਏ ਆਪਣੇ ਪਿੰਡ ਵਾਲੇ ਰਾਹ ਤੇ। ਵੈਸੇ ਜਦੋਂ ਦਾ ਪੁਲ ਬਣਿਆ ਨਾ, ਆਹ ਵਿਊ ਇੰਨਾ ਸੋਹਣਾ ਬਣ ਗਿਆ, ਆਪਾਂ ਗੱਲਾਂ ਹੀ ਕਰੋ। ਹਾਂ, ਇਹ ਗੱਲ ਆ ਵੀ ਆ ਸੜਕ ਕੁਛ ਕੁ ਮਹੀਨਿਆਂ 'ਚ ਦੂਜੀ ਵਾਰ ਬਣ ਰਹੀ ਆ, ਦੂਜੀ ਵਾਰ ਵਾਲੀ ਕੋਈ ਜ਼ਿਆਦਾ ਕਾਮਯਾਬ ਨਹੀਂ ਹੈਗੀ। ਇੱਧਰੋਂ ਪਿੱਛੋਂ ਬਣਾਉਂਦੇ ਆਉਂਦੇ ਨੇ, ਅੱਗੇ ਨੂੰ ਕਿਤੇ ਕਿਤੇ ਟੋਏ ਵੀ ਪੈਣ ਲੱਗ ਗਏ, ਪਰ ਜੋ ਵੀ ਆ ਤੁਸੀਂ ਵਿਊ ਚੈੱਕ ਕਰੋ। ਬਾਕੀ ਲਓ ਜੀ, ਕਹਿੰਦੇ ਕੱਲ ਪਿੰਡੋਂ ਨਿਕਲੇ ਸੀਗੇ, ਅੱਜ ਸ਼ਾਮ ਨੂੰ ਜਾ ਰਹੇ ਆ। ਐਕਸਾਈਟਮੈਂਟ ਜੀ ਬਹੁਤ ਆ, ਪਤਾ ਨਹੀਂ ਕਾਹਦੇ ਵੀ ਹਾਂ ਘਰ ਚੱਲੇ ਆ। ਕੱਲ ਸਟੂਡੀਓ ਜਾਣ ਦੀ ਬਹੁਤ ਐਕਸਾਈਟਮੈਂਟ ਸੀ ਵੀ ਹਾਂ 2-3 ਦਿਨ ਬਾਅਦ ਸਟੂਡੀਓ ਚੱਲੇ ਆ। ਅੱਜ ਚਲੋ ਇੱਕ ਰਾਤ ਬਾਅਦ ਘਰ ਚੱਲੇ ਆ, ਪਰ ਘਰ ਵੀ ਆ ਨਾ ਮਾੜੀ ਗਲੀ ਆ। ਤੇ ਪਿੰਡ ਪਿੰਡੇ ਨੇ, ਹਰੇ ਭਰੇ ਖੇਤ, ਆਹ ਐਨਵਾਇਰਮੈਂਟ ਇਹ ਸ਼ਹਿਰਾਂ ਵਾਲਿਆਂ ਦੇ ਕਿੱਥੇ ਕਰਮਾਂ 'ਚ, ਉਹਨਾਂ ਨੂੰ ਨਸੀਬ ਨਹੀਂ, ਸਿਰਫ ਸਾਡੇ ਪਿੰਡਾਂ ਵਾਲਿਆਂ ਦੇ ਲੇਖੇ ਆਇਆ।
ਸਾਡੇ ਪਿੰਡਾਂ ਵਾਲਿਆਂ ਦੇ ਕਹਿੰਦੇ ਹਿੱਸੇ ਆਇਆ ਇਹ ਵੈਦਰ, ਇਹ ਆ ਰੌਣਕਾਂ ਪਿੰਡਾਂ ਦੀਆਂ। ਤੇ ਹਾਂ ਸੱਚ, ਅੱਜ ਤੁਹਾਨੂੰ ਸਾਡਾ ਵੀ ਪਿੰਡ ਦਾ ਵੀ ਗਰਾਊਂਡ ਬਣ ਗਿਆ ਵਾਲੀਬਾਲ ਵਾਲਿਆਂ ਦੀ। ਅੱਜ ਤੁਹਾਨੂੰ ਗਰਾਊਂਡ ਦਿਖਾਵਾਂਗੇ। ਅੱਜ ਵੀ ਮੁੰਡੇ ਮਿਹਨਤ ਲਾਉਂਦੇ ਨੇ ਪੂਰੀ। ਰਾਤ ਵੀ, ਪਰਸੋਂ ਵੀ ਅਸੀਂ ਚਲੋ ਖੇਡ ਕੇ ਆਏ ਸੀਗੇ, ਤੇ ਰਾਤ ਵੀ ਕਹਿੰਦੇ ਮੈਨੂੰ ਆਇਆ ਭਰਾ ਦਾ ਮੈਸੇਜ ਇੱਕ ਨਾ, ਕਹਿੰਦਾ ਯਾਰ ਤੂੰ ਆਇਆ ਨਹੀਂ ਹੈਗਾ, ਅੱਜ ਬੜੇ ਵਧੀਆ ਫਾਰਮੇ ਮੈਚ ਲੱਗੇ ਆ। ਇਹ ਘਲਾੜੀਆਂ ਵੀ ਹੁਣ ਪਿੰਡਾਂ 'ਚ ਥਾਂ ਥਾਂ ਤੇ ਲੱਗਣ ਲੱਗ ਗਈਆਂ, ਪਹਿਲਾਂ ਕਿਤੇ ਕਿਤੇ ਹੁੰਦੀਆਂ ਸੀਗੀਆਂ, ਹੁਣ ਤਾਂ ਮੈਂ ਕਹਿੰਦਾ ਪੁੱਛੋ ਨਾ। ਫਿਰ ਇਹਨਾਂ ਨੂੰ ਦੇਖ ਕੇ ਨਾ ਸਕੂਲਾਂ ਦਾ ਟਾਈਮ ਯਾਦ ਆ ਜਾਂਦਾ ਵੀ ਕਿਤੇ ਸਕੂਲ ਤੋਂ 2-2.5 ਕਿਲੋਮੀਟਰ ਦਾ ਗੇੜ ਪਾ ਕੇ ਜਾਣਾ ਵੀ ਨਹੀਂ ਘਲਾੜੀ ਤੇ ਲਾਲਾ ਖਾ ਕੇ ਜਾਣਾ, ਗੁੜ ਖਾ ਕੇ ਆਣਾ, ਰਸ ਪੀਣਾ, ਉਹ ਯਾਰ ਸਵਾਦ ਹੀ ਵੱਖਰਾ ਹੁੰਦਾ। ਅੱਧੇ ਕਿਲੋਮੀਟਰ, ਅੱਧਾ ਕਿਲੋ ਕੀ, ਅੱਧੇ ਚੋਂ ਵੀ ਅੱਧਾ ਆ, ਇੰਨੇ ਕੁ ਉਹਦੇ ਗੇੜ ਦੇ ਵਿੱਚ ਦੂਜਾ ਲੱਗ ਗਿਆ। ਆਹ ਚੀਜ਼ਾਂ ਨਾ ਇਹ ਸ਼ਹਿਰੀ ਕਦੇ ਵੀ ਮੈਂ ਕਹਿੰਦਾ ਵੀ ਉਹਨਾਂ ਨੂੰ ਮਿਸ ਕਰਦੇ ਸ਼ਹਿਰੀ ਇਹ ਚੀਜ਼ਾਂ ਨੂੰ। ਪਿੰਡ ਪਿੰਡ ਹੀ ਹੈ।
ਜੇ ਸੀਰੀਅਸ ਨਾ ਹੋ ਦੂਏ ਲੋਟ ਆਕੜ ਨਾ ਫੇਰ ਬੰਦਿਆਂ ਵਾਂਗੂ ਚੱਲ ਜਾਣੇ।
ਤੇ ਲਓ ਜੀ, ਪਿੰਡ ਆ ਕੇ ਆਪਾਂ ਖੇਡ ਖੂਡ ਕੇ ਹੁਣ ਚੱਲੇ ਘਰ ਨੂੰ। ਤੇ ਮੌਸਮ ਵੀ ਠੀਕ ਸੀਗਾ ਅੱਜ, ਤੇ ਕਹਿਣ ਤੋਂ ਭਾਵ ਵੀ ਗੇਮ ਬਹੁਤ ਵਧੀਆ ਲੱਗੀ, ਸਰੀਰ ਚੋਂ ਗਰਮੀ ਨਿਕਲੀ ਪੂਰੀ। ਤੇ ਹੁਣ ਥੱਕ ਥੁੱਕ ਕੇ ਚੱਲੇ ਆਂ ਘਰ ਨੂੰ। ਬਾਕੀ ਮਿਲਦੇ ਆਂ ਕੱਲ੍ਹ ਦੇ ਅਗਲੇ ਵਲੋਗ 'ਚ। ਇਹ ਵਲੋਗ ਦਾ ਕਰਦੇ ਆਂ ਆਪਾਂ ਇੱਥੇ ਹੀ ਐਂਡ। ਵੈਸੇ ਵੀ ਥੱਕ ਗਏ, ਰਾਤ ਵੀ ਨਹੀਂ ਚੱਜ ਨਾਲ ਸੋਏ, ਅੱਜ ਵੀ ਥੱਕ ਗਏ ਖੇਡ ਖੂਡ ਕੇ। ਤੇ ਮਿਲਦੇ ਆਂ ਅਗਲੇ ਵਲੋਗ 'ਚ, ਬਾਏ।